ਅੱਗੇ ਹੈ ਜੀ ਤੀਜੀ ਪੌੜੀ ਦੀ ਚੌਦ੍ਹਵੀਂ ਪੰਕਤੀ ਜੀ। ਇਸ ਪੌੜੀ ਵਿੱਚ ਚੌਦਾਂ ਪੰਕਤੀਆਂ ਨੇ। ਇਹ 'ਚ ਆ ਗਿਆ ਜੀ Nanak ਵਿਗਸੈ ਵੇਪਰਵਾਹ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ। Nanak ਵਿਗਸੈ ਵੇਪਰਵਾਹ, ਵਿਗਸੈ ਵੇਪਰਵਾਹ। ਇੱਥੇ ਵੀ ਤੁਸੀਂ ਜੇ ਧਿਆਨ ਨਾ ਦਿਓਗੇ ਜੀ, ਪਹਿਲੀ ਗੱਲ Nanak ਕਹਿਣ ਤੋਂ ਬਾਅਦ ਰੁਕਣਾ ਹੈ, ਕਿਉਂਕਿ ਇਸ Nanak ਦੇ ਕੱਕੇ ਨੂੰ ਔਂਕੜ ਨਹੀਂ ਹੈ। ਠੀਕ ਹੈ ਜੀ। ਦੋ ਤਰ੍ਹਾਂ ਦੇ Nanak ਆਇਆ ਹੈ ਜਪੁ ਜੀ ਸਾਹਿਬ ਵਿੱਚ। ਇੱਕ ਤਾਂ Nanak ਕੱਕਾ ਮੁਕਤਾ ਆਇਆ ਹੈ, ਜਦੋਂ ਪਹਿਲਾਂ ਪੜ੍ਹਿਆ ਸੀ ਆਪਾਂ, ਇੱਕ ਕੱਕੇ ਨੂੰ ਔਂਕੜ ਆਇਆ ਜੀ। ਜਿਹੜਾ ਕੱਕਾ ਮੁਕਤਾ ਹੈ ਉਹ Guru Nanak ਦੇਵ ਜੀ ਆਪਣੇ ਆਪ ਨੂੰ ਇੱਕ ਸ਼ਾਇਰ, ਇੱਕ ਕਵੀ ਕਹਿ ਰਹੇ ਨੇ, ਆਪਣੇ ਮਨ ਨੂੰ ਸੰਬੋਧਿਤ ਕਰ ਰਹੇ ਨੇ ਤੇ ਗੱਲ ਕਹਿ ਰਹੇ ਨੇ ਕਿ ਵਿਗਸੈ ਭਾਵ ਵਿਗਸਣਾ, ਭਾਵ ਫੈਲਣਾ, ਭਾਵ ਪ੍ਰਸੰਨ ਹੋਇਆ, ਖੁਸ਼ ਹੋ ਕੇ, ਬੇਪਰਵਾਹ। ਇੱਥੇ ਜਿਹੜਾ ਹਾਹੇ ਨੂੰ ਔਂਕੜ ਆ ਗਿਆ ਜੀ, ਇਹ ਇੱਕੋ ਇੱਕ ਪ੍ਰਭੂ ਪਰਮਾਤਮਾ ਨੂੰ ਦਰਸਾਉਂਦਾ ਹੈ। ਇਹ ਪ੍ਰਭੂ ਪਰਮਾਤਮਾ ਦਾ ਗੁਣ ਹੈ ਕਿ ਉਹ ਬੇਪਰਵਾਹ ਹੈ। ਠੀਕ ਹੈ ਜੀ। ਜੇ ਇੱਥੇ ਹਾਹੇ ਨੂੰ ਔਂਕੜ ਨਾ ਹੁੰਦਾ ਤਾਂ ਸ਼ਾਇਦ ਮਨੁੱਖਾਂ ਲਈ ਹੋ ਸਕਦਾ ਸੀ, ਕਿਉਂਕਿ ਇੱਥੇ ਹਾਹੇ ਨੂੰ ਔਂਕੜ ਹੈ ਜੀ। ਇਹਦਾ ਭਾਵ ਹੈ ਕਿ ਇੱਕੋ ਇੱਕ ਹੈ ਦੁਨੀਆ 'ਚ ਜਿਹੜਾ ਬੇਫਿਕਰ ਹੈ, ਜਿਹੜਾ ਚਿੰਤਾ ਤੋਂ ਬਾਹਰ ਹੈ, ਜੋ ਪ੍ਰਭੂ ਪਰਮਾਤਮਾ ਹੈ। ਠੀਕ ਹੈ ਜੀ। ਇੱਥੇ ਜਿਹੜਾ ਬੇਪਰਵਾਹ ਹੈ, ਜਿਵੇਂ ਆਪਾਂ ਗੱਲ ਕਰਦੇ ਹਾਂ ਬਖਸ਼ਣਹਾਰ, ਠੀਕ ਹੈ, ਹਉ ਪਾਪੀ ਤੂੰ ਬਖਸ਼ਣਹਾਰ। ਠੀਕ ਹੈ ਜੀ, ਬਖਸ਼ਣਹਾਰ ਪ੍ਰਭੂ ਪਰਮਾਤਮਾ ਹੈ, ਵਾਹਿਗੁਰੂ ਪ੍ਰਭੂ ਪਰਮਾਤਮਾ ਹੈ। ਠੀਕ ਹੈ ਜੀ, allah ਜਿਹਦੀ ਗੱਲ ਕਰਦੇ ਹਾਂ, ਠੀਕ ਹੈ, ਉਵੇਂ ਇਹ Nanak ਦੱਸਦਾ ਹੈ, Nanak ਕਹਿ ਕੇ ਰੁਕੋ, Nanak ਵਿਗਸੈ ਵੇਪਰਵਾਹ। ਠੀਕ ਹੈ, ਕਾਹਲੀ ਕਾਹਲੀ 'ਚ ਆਪਾਂ ਵੇਪਰਵਾਹੋ ਪੜ੍ਹ ਜਾਂਦੇ ਹਾਂ, ਪਰ ਵੇਪਰਵਾਹੋ ਕੋਈ ਸ਼ਬਦ ਨਹੀਂ ਹੈ ਜੀ। ਜਿਹੜਾ ਵੇਪਰਵਾਹ ਤੇ ਜਿਹੜਾ ਔਂਕੜ ਆ ਉਹ ਇੱਕ ਨੂੰ ਦਰਸਾਉਂਦਾ ਹੈ ਜੀ ਕਿ ਇੱਕੋ ਇੱਕ, ਭਾਵ ਇੱਥੇ ਵੇਪਰਵਾਹ ਦਾ ਅਰਥ ਹੈ ਕਿ ਪ੍ਰਭੂ ਪਰਮਾਤਮਾ ਹਰ ਪਾਸੇ ਫੈਲਿਆ ਹੋਇਆ ਹੈ। ਤੇ ਇਸ ਦੇ ਅਰਥ ਵੀ ਇਹ ਨਿਕਲਦੇ ਹਨ ਜੀ ਕਿ Nanak ਆਖਦਾ ਹੈ ਹੇ ਮੇਰਿਆ ਮਨਾ। ਠੀਕ ਹੈ ਜੀ, Nanak ਸ਼ਾਇਰ ਆਖਦਾ ਹੈ, Nanak ਆਖਦਾ ਹੈ ਹੇ ਮੇਰਿਆ ਮਨਾ, ਉਹ ਵੇਪਰਵਾਹ, ਉਹ ਵੇਪਰਵਾਹ ਪ੍ਰਭੂ ਪਰਮਾਤਮਾ ਸਭ ਥਾਈਂ ਫੈਲਿਆ ਹੋਇਆ ਹੈ, ਸਭ ਥਾਈਂ ਵਿਗਸਿਆ ਹੋਇਆ ਹੈ, ਸਭ ਥਾਈਂ ਰਚਿਆ ਹੋਇਆ ਹੈ। ਠੀਕ ਹੈ ਜੀ, ਇਹ ਸੀ ਤੀਜੀ ਪੌੜੀ Nanak ਵਿਗਸੈ ਵੇਪਰਵਾਹ। ਇਸ ਪੌੜੀ ਦਾ ਜਿਹੜਾ ਮੇਨ ਭਾਵ ਹੈ ਉਹ ਇਹੀ ਹੈ ਜੀ, ਹੁਕਮੀ ਹੁਕਮ ਚਲਾਏ ਰਾਹ। ਠੀਕ ਹੈ ਜੀ, ਕਿ ਪ੍ਰਭੂ ਪਰਮਾਤਮਾ ਦਾ ਕੀਤਾ ਹੋਇਆ ਹੁਕਮ, ਬਣਾਇਆ ਹੋਇਆ ਨਿਯਮ ਇਸ ਸੰਸਾਰ ਦਾ ਰਾਹ ਚਲਾ ਰਿਹਾ ਹੈ। ਠੀਕ ਹੈ, Nanak Nanak ਆਖਦਾ ਹੈ ਉਹ ਮੇਰਿਆ ਮਨਾ, ਜਿਹੜਾ ਪਰਮਾਤਮਾ ਹੈ ਨਾ, ਉਹ ਜਿਹੜਾ ਬੇਪਰਵਾਹ ਹੈ ਨਾ, ਉਹ ਸਭ ਥਾਈਂ ਫੈਲਿਆ ਹੋਇਆ ਹੈ ਜੀ। ਇੱਥੇ ਉਹ ਬੇਪਰਵਾਹ ਪ੍ਰਭੂ ਪਰਮਾਤਮਾ, ਜੇ ਆਪਾਂ ਗੱਲ ਕਰੀਏ ਪ੍ਰਭੂ ਪਰਮਾਤਮਾ ਸਭ ਥਾਈਂ ਫੈਲਿਆ ਹੋਇਆ ਜੀ, ਉਹ ਬੇਪਰਵਾਹ ਹੈ ਜੀ।